ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel ਤੇ Facebook page Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ Facebook page ਨੂੰ ਲਾਈਕ ਫੋਲੋ ਨਹੀਂ ਕੀਤਾ, ਫੋਲੋ ਕਰੋ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮੇਰੇ ਆਪਣੇ ਪਿੰਡ ਢੈਪਈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਅੱਜ ਵੀਡੀਓ ਬਣਾ ਰਹੇ ਹਾਂ ਬਾਈ ਲੱਖੇ ਦੇ ਘਰੋਂ। ਇਹਦੀ ਸਾਰੀ ਜਾਣਕਾਰੀ ਮੈਂ ਹੀ ਦੱਸੂ ਜੋ ਬਾਈ ਲਖਵੀਰ ਨੇ ਮੈਨੂੰ ਦੱਸੀ ਆ। ਕਰਦੇ ਆ ਸ਼ੁਰੂ ਕਰਦੇ ਆ ਇੱਕ ਨੰਬਰ ਤੋਂ। ਇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਇਹਨੇ ਦੂਜੇ ਸੂਏ ਸੂਣਾ ਇਹਨੇ। ਇੱਕ ਹਫ਼ਤੇ ਦੀ ਕੱਚੀ ਆ। ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ ਲੱਗਾ ਦੋਸਤੋ। ਗਰਮੀ ਰਹਿ ਤੰਗ ਦੋਸਤੋ, ਗਰਮੀ ਨੇ ਮੰਨਣੀ ਨਹੀਂ। ਦੁੱਧ ਬਾਈ ਦਾ ਚੌਦਾਂ ਪੰਦਰਾਂ ਲੀਟਰ ਪਾ ਦੂਗੀ ਇਹ, ਇੱਕ ਹਫ਼ਤੇ ਦੀ ਕੱਚੀ ਆ। ਟੈਟੂ ਬਹੁਤ ਪਈ ਹੈ ਜੀ। ਦੂਸਰੀ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਸਕਦੇ ਆ। ਬੈਕ ਤੋਂ ਹਵਾਨਾ ਦੇਖ ਲਓ, ਢੈਲ ਢੂਲ ਹਜੇ ਬਹੁਤ ਪਈ ਹੈ ਦੋਸਤੋ। ਚੈੱਕ ਕਰ ਸਕਦੇ ਦੋਸਤੋ ਫੇਸ ਕੁਆਲਿਟੀ। ਚੌਦਾਂ ਪੰਦਰਾਂ ਲੀਟਰ ਬਾਈ ਜੀ ਨੇ ਦੁੱਧ ਪਾ ਦੂਗੀ ਇਹ। ਥਣ ਹਵਾਨਾ ਬਹੁਤ ਸੋਹਣਾ ਲੱਗਿਆ, ਚੈੱਕ ਕਰ ਸਕਦੇ ਤੁਸੀਂ। ਤੇ ਰੇਟ ਇਹਦਾ ਬਾਈ ਨੇ ਚਾਲੀ ਹਜ਼ਾਰ ਰੁਪਏ ਕੀਤਾ ਤੇ ਰੇਟ ਫਿਕਸ ਨਹੀਂ ਹੁੰਦੇ, ਕੁਛ ਮੌਕੇ ਤੇ ਮਾਣ ਤਾਨ ਜ਼ਰੂਰ ਕਰੂਗਾ। ਇੱਕ ਨੰਬਰ ਦਾ ਚਾਲੀ ਹਜ਼ਾਰ। ਦੋ ਨੰਬਰ ਦੀ ਗੱਲ ਕਰਦੇ ਦੋਸਤੋ, ਦੂਜੇ ਸੂਏ ਇਹਨੇ ਸੂਣਾ। ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ ਵੀ। ਥਣ ਹਵਾਨਾ ਇਹਦਾ ਵੀ ਬਹੁਤ ਚੰਗਾ ਲੱਗਾ ਦੋਸਤੋ, ਮੁੱਠੀ ਵਾਲਾ ਥਣ ਦੋਸਤੋ, ਗੁਲਾਬੀ ਥਣ ਆ। ਬੈਕ ਤੋਂ ਹਵਾਨਾ ਚੈੱਕ ਕਰਾ ਦਿੰਦੇ ਤੁਹਾਨੂੰ। ਇੱਕ ਹਫ਼ਤੇ ਦੀ ਇਹ ਕੱਚੀ ਆ। ਹਵਾਨਾ ਬਹੁਤ ਸੋਹਣਾ ਦੋਸਤੋ ਇਹਦਾ। ਇਧਰਲੀ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਸਕਦੇ ਆ। ਫੇਸ ਕੁਆਲਿਟੀ ਦੀ ਚੈੱਕ ਕਰ ਲਓ। ਦੂਜਾ ਸੂਆ ਸੂਣਾ, ਇੱਕ ਹਫ਼ਤੇ ਦੀ ਕੱਚੀ ਆ। ਤੇ ਇਹਦਾ ਰੇਟ ਬਾਈ ਨੇ ਪੰਤਾਲੀ ਹਜ਼ਾਰ ਰੁਪਏ ਕੀਤਾ ਦੋਸਤੋ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਜੇ ਕੋਈ ਵੀਰ ਜੋੜਾ ਖਰੀਦਦਾ ਤਾਂ ਵੱਧ ਮਾਣ ਤਾਣ ਹੋ ਜਾਊਗਾ ਤੇ ਨੰਬਰ ਸਕਰੀਨ ਤੇ ਚੱਲੂਗਾ। ਤੇ ਜੇ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਵਾਉਣੀ ਹੈ ਤੇ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈਗਾ ਸਤਨਾਮ ਸਿੰਘ, ਪਿੰਡ ਢੈਪਈ ਆ, ਮੋਬਾਈਲ ਨੰਬਰ ਹੈਗਾ ਸੱਤਰ ਅੱਠ ਤਿਹੱਤਰ ਅੜਤਾਲੀ ਇੱਕ ਸੌ ਉਨਤਾਲੀ। ਦੋਸਤੋ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।